punjabiculturechannel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਪੰਜਾਬੀ ਸੰਗੀਤਕ ਖੇਤਰ ਇੰਨਾ ਕੁ ਅਮੀਰ ਹੈ ਕਿ ਇਸ ਦੇ ਵਿੱਚ ਨਵੇਂ ਤੋਂ ਨਵੀਆਂ ਆਵਾਜ਼ਾਂ, ਨਵੇਂ ਤੋਂ ਨਵੇਂ ਚਿਹਰੇ ਇਸ ਦੇ ਵਿੱਚ ਸ਼ਾਮਲ ਹੁੰਦੇ ਆ। ਉਹਨਾਂ ਦੇ ਵਿੱਚੋਂ ਇਹ ਕਿਆਸ ਅਰਾਈਆਂ ਲਗਾਈਆਂ ਜਾ ਸਕਦੀਆਂ ਨੇ ਕਿ ਉਹਨਾਂ ਦੀ ਆਵਾਜ਼ ਨੂੰ ਦੇਖ ਕੇ ਕਿ ਆਉਣ ਵਾਲਾ ਸਮਾਂ ਉਹਨਾਂ ਦਾ ਹੋਏਗਾ। ਤੇ ਅੱਜ ਸਾਡੇ ਨਾਲ ਇੱਕ ਨਵੀਂ ਆਵਾਜ਼, ਮੇਰੀ ਮੁਰਾਦ ਹੈ sukh dhaliwal,
ਸਤਿ ਸ਼੍ਰੀ ਅਕਾਲ।
ਜਿਹੜੇ ਕਿ ਕਨੇਡਾ ਤੋਂ ਨੇ, ਸਰੀ ਰਹਿੰਦੇ ਨੇ। ਉਹਨਾਂ ਦੇ ਨਾਲ ਅੱਜ ਆਪਾਂ ਕਰਾਂਗੇ ਗੱਲਬਾਤ ਉਹਨਾਂ ਦੀ ਗਾਇਕੀ ਦੇ ਸਫ਼ਰ ਬਾਰੇ। ਤੇ ਸਭ ਤੋਂ ਪਹਿਲਾਂ, ਕਿਉਂਕਿ ਨਵੇਂ ਚਿਹਰਿਆਂ ਦੀ ਜਾਣ ਪਹਿਚਾਣ ਤੁਹਾਡੇ ਨਾਲ ਹੋਣੀ ਜ਼ਰੂਰੀ ਹੈ ਕਿ ਉਹਨਾਂ ਦਾ ਪਿਛੋਕੜ ਕਿੱਥੋਂ ਦਾ ਹੈ ਤੇ ਉਹਨਾਂ ਦਾ ਗਾਇਕੀ ਦੇ ਨਾਲ ਇਹ ਵਾਹ ਵਾਸਤਾ ਕਿਵੇਂ ਪਿਆ ਸੀ।
ਸਤਿ ਸ਼੍ਰੀ ਅਕਾਲ ਜੀ। punjabiculturechannel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਪਿਛੋਕੜ ਹੈ ਜਿਹੜਾ ਡਿਸਟ੍ਰਿਕਟ ਸੰਗਰੂਰ ਦੇ ਨਾਲ ਹੈ। ਅ, ਛੋਟਾ ਜਿਹਾ ਕਸਬਾ ਹੈ ਸ਼ੇਰਪੁਰ ਥਾਣਾ, ਉਹਦੇ ਬਿਲਕੁਲ ਬੱਖੀ ਦੇ ਵਿੱਚ ਵਸਿਆ ਹੋਇਆ ਪਿੰਡ ਹੇੜੀ ਕੇ, ਜਿਹਨੂੰ ਸ਼ਾਹੂਕਾਰਾਂ ਦਾ ਪਿੰਡ ਵੀ ਕਿਹਾ ਜਾਂਦਾ। ਹੇੜੀ ਕੇ ਪਿੰਡ ਦਾ ਮੈਂ ਜੰਮਪਲ ਹਾਂ। ਮੇਰੇ ਪਿਤਾ ਸਰਦਾਰ ਮੱਘਰ ਸਿੰਘ ਧਾਲੀਵਾਲ, ਮਾਤਾ ਬਲਜੀਤ ਕੌਰ, ਉਹਨਾਂ ਦੀ ਕੁੱਖੋਂ ਜਨਮ ਲਿਆ ਤੇ ਅੱਜ ਇੱਥੇ ਹਾਂ।
ਤੇ ਜਿਹੜਾ ਗਾਇਕੀ ਵੱਲ ਆਉਣ ਦਾ ਸਬੱਬ ਕਿਵੇਂ ਬਣਿਆ? ਕੋਈ ਪਹਿਲਾਂ ਪਰਿਵਾਰ ਦੇ ਵਿੱਚ ਗਾਉਂਦਾ ਸੀ ਜਾਂ?
ਨਹੀਂ, ਗਾਇਕੀ ਦੇ ਵਿੱਚ ਕੋਈ ਪਰਿਵਾਰਕ ਪਿਛੋਕੜ ਨਹੀਂ ਹੈ। ਵੈਸੇ ਮੈਨੂੰ ਲਿਖਣ ਦਾ ਸ਼ੌਕ ਬਹੁਤ ਚਿਰ ਤੋਂ ਸੀ
ਹੂੰ।
ਤੇ ਮੈਂ ਜਦੋਂ ਨੌਵੀਂ 'ਚ ਪੜ੍ਹਦਾ ਸੀ ਸ਼ੇਰਪੁਰ ਸਕੂਲ 'ਚ, ਉਦੋਂ ਤੋਂ ਲਿਖਣ ਦਾ ਸ਼ੌਕ ਪਿਆ ਹੋਇਆ। ਅ, ਪੰਜਾਬੀ ਗਾਇਕਾਂ ਨੂੰ ਮੈਂ ਜ਼ਿਆਦਾ ਸੁਣਦਾ ਸੀ, ਜਿਵੇਂ ਅ, ਰਮਲਾ ਸਾਹਿਬ ਹੋ ਗਏ, ਸਦੀਕ ਸਾਹਿਬ ਹੋ ਗਏ, ਕੁਲਦੀਪ ਮਾਣਕ ਜੀ।
ਹਾਂ। ਇਹਦਾ ਮਤਲਬ ਤੁਸੀਂ ਗੀਤਕਾਰੀ ਤੋਂ ਗਾਇਕੀ ਵੱਲ ਆਏ।
ਹਾਂਜੀ। ਜੀ ਜੀ।
ਤੇ ਤੁਹਾਡੇ ਪਹਿਲੇ ਜਿਹੜੇ ਗੀਤ ਉਹ ਕਿਹੜੇ ਕਿਹੜੇ ਗਾਇਕਾਂ ਨੇ ਰਿਕਾਰਡ ਕਰਵਾਏ ਤੁਹਾਡੇ?
ਸਭ ਤੋਂ ਪਹਿਲਾਂ ਮੇਰਾ ਇਹ ਗਾਣਾ ਜਿਹੜਾ ਸੀਗਾ ਉਹ ਕਰਮਜੀਤ ਰੰਧਾਵਾ ਜੀ, ਅੱਜ ਕੱਲ੍ਹ ਉਸ ਦੁਨੀਆ 'ਚ ਨਹੀਂ ਹੈਗੇ, ਉਹਨਾਂ ਨੇ ਟੀ ਸੀਰੀਜ਼ 'ਚ ਮੇਰੇ ਗਾਣੇ ਰਿਕਾਰਡ ਕੀਤੇ, ਈ ਟੀ ਸੀ ਪੰਜਾਬੀ 'ਤੇ ਚੱਲਦੇ ਰਹੇ।
ਹੂੰ। ਹੂੰ। ਕਿਹੜਾ ਗਾਣਾ ਸੀ?
ਚੱਕ ਦਾਂਗੇ ਫੱਟੇ ਬੱਲੀਏ, ਜੱਟ ਰਫਲ ਲਿਆਇਆ ਬਾਰਾਂ ਬੋਰ ਦੀ, ਇੱਦਾਂ ਦੇ ਕਾ- ਕਾਫੀ ਗਾਣੇ।
ਅੱਛਾ।
ਇੱਕ ਡੂਇਟ ਵੀ ਉਹਨਾਂ ਨੇ ਮੇਰੇ ਗਾਏ ਤੇ ਇੱਕ ਪੰਜ ਪਤਾਸੇ ਆਨੰਦ ਮਿਊਜ਼ਿਕ 'ਚ ਆਇਆ ਸੀ, ਉਹਨਾਂ ਦੀ ਆਵਾਜ਼ 'ਚ ਤੇ ਕਾਫੀ
ਅੱਛਾ। ਇਹ ਮੇਰਾ ਖਿਆਲ ਉਹਦੇ ਕਰਮਜੀਤ, ਹਾਂ, ਉਹਦੇ ਕੈਸਟ, ਮੇਰਾ ਖਿਆਲ ਉਹ ਸਭ ਤੋਂ ਪਹਿਲੀ ਉਹਦੀ ਕੈਸਟ ਸ਼ਾਇਦ ਅਹ, ਬਚਨ ਬੇਦਰ ਹੋਣਾ ਰਿਕਾਰਡ ਕੀਤੀ ਸੀ ਮੇਰਾ ਖਿਆਲ।
ਹਾਂਜੀ, ਬਚਨ ਹਾਂਜੀ ਹਾਂਜੀ।
ਹਾਂ।
ਹੂੰ, ਉਹਦੇ ਬਾਅਦ
ਤੇ ਉਸ ਤੋਂ ਬਾਅਦ ਹੋਰ ਤੁਹਾਡੇ ਫਿਰ ਗੀਤ ਕਿਹੜੇ ਕਿਹੜੇ ਗਾਇਕਾਂ ਨੇ ਗਾਏ ਆ?
ਹੋਰ ਮੇਰੇ ਗਾਇਕਾਂ ਨੇ ਆਤਮਾ ਰੋਜੀ।
ਅੱਛਾ।
ਹਾਂਜੀ, ਉਹਨਾਂ ਨੇ ਮੇਰਾ ਗਾਣਾ ਗਾਇਆ ਸਰਪੰਚੀ, ਬੜਾ ਮ ਬੜਾ ਮਕਬੂਲ ਹੋਇਆ।
ਉਹਦਾ ਬਹੁਤ ਮਸ਼ਹੂਰ ਹੋਇਆ, ਕਾਫੀ ਚੱਲਿਆ ਗਾਣਾ।
ਹਾਂਜੀ, ਉਹ ਵੀ ਮੇਰਾ ਲਿਖਿਆ ਹੋਇਆ।
ਹਾਂ। ਹੂੰ, ਅੱਛਾ।
ਤੇ ਐਕਚੁਅਲੀ ਪਹਿਲਾਂ ਮੇਰਾ ਨਾਂ ਗੀਤਕਾਰੀ ਦੇ ਵਿੱਚ ਬਾਈ ਧਾਲੀਵਾਲ ਆਉਂਦਾ ਸੀ।
ਬਾਈ ਧਾਲੀਵਾਲ।
ਬਾਈ ਧਾਲੀਵਾਲ, ਹਾਂਜੀ।
ਅੱਛਾ।
ਜਦੋਂ ਮੈਂ ਗਾਇਕੀ ਖੇਤਰ 'ਚ ਆਇਆ ਤੇ ਥੋੜ੍ਹਾ ਜਿਹਾ ਯਾਰਾਂ ਮਿੱਤਰਾਂ ਦਾ ਹੈ ਨਾ ਜਿਹੜਾ ਸਰਕਲ ਹੁੰਦਾ ਆਪਣਾ, ਉਹਨਾਂ ਨੇ ਕਿਹਾ ਵੀ ਕੋਈ ਕੋਈ ਨਾਂ ਛੋਟਾ ਜਿਹਾ ਸੁਝਾਅ।
ਹਾਂ। ਹਾਂ।
ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਹੀ ਦੱਸੋ ਫਿਰ।
ਹਾਂ।
ਤੇ ਫਿਰ ਮੇਰਾ ਇੱਕ ਦੋਸਤ ਹੈ, ਸਾਡੇ ਭਰਾ ਮਨਜੀਤ ਸਿੰਘ ਪੰਧੇਰ, ਐਬਸਫੋਰਡ ਤੋਂ, ਉਹ ਸਾਡਾ ਜਿਹੜਾ ਦੇਸੀ ਰੌਕ ਐਂਟਰਟੇਨਮੈਂਟ ਸਾਡੀ ਕੰ ਮਿਊਜ਼ਿਕ ਕੰਪਨੀ ਹੈ, ਉਹ ਮੇਰੇ ਨਾਲ ਪਾਰਟਨਰ ਨੇ।
ਅੱਛਾ। ਅੱਛਾ।
ਤੇ ਉਹਨਾਂ ਨੇ ਇਹ ਮੇਰਾ ਨਾਂ ਰੱਖਿਆ ਸੁੱਖ ਧਾਲੀਵਾਲ।
ਅੱਛਾ, ਤੁਸੀਂ ਆਪਣੀ ਕੰਪਨੀ ਵੀ ਲਾਂਚ ਕੀਤੀ?
ਹਾਂਜੀ ਜੀ, ਦੇਸੀ ਰੌਕ ਐਂਟਰਟੇਨਮੈਂਟ।
ਕੀ ਨਾਂ ਕੰਪਨੀ ਦਾ? ਦੇਸੀ ਰੌਕ।
ਹਾਂਜੀ,
ਉਹਦੇ ਚ ਹੋਰ ਵੀ ਤੁਸੀਂ ਕਿਸੇ ਕਲਾਕਾਰ ਨੂੰ ਰਿਕਾਰਡ ਕੀਤਾ?
ਕਈ ਕਲਾਕਾਰ ਕੀਤੇ ਜੀ।
ਅੱਛਾ।
ਹਾਂਜੀ, ਬੇਸਿਕਲੀ ਅਸੀਂ ਉਹ ਜਦੋਂ ਬਣਾਈ ਸੀ, ਉਹਦੇ ਵਿੱਚ ਇਹ ਸੀਗਾ ਤੇ ਵੀ ਜਦੋਂ ਜਿਹੜਾ ਗੀਤਕਾਰ ਹੁੰਦਾ, ਅੱਜ ਕੱਲ੍ਹ ਨਾ ਇੱਦਾਂ ਹੋ ਰਿਹਾ ਵੀ ਗੀਤ ਵੀ ਦਿਓ ਤੇ ਅੱਗੋਂ ਕਹਿੰਦੇ ਵੀ ਪੈਸੇ ਵੀ ਦਿਓ, ਫਿਰ ਗਾਣਾ ਰਿਕਾਰਡ ਹੋਊਗਾ।
ਤੇ ਕਿਵੇਂ? ਹੂੰ। ਹਾਂ।
ਤਾਂ ਹੀ ਮੈਂ ਗਾਇਕੀ ਵੱਲ ਆਇਆ ਵੀ ਕਿਸੇ ਨੂੰ ਦੇਣ ਦੀ ਬਜਾਏ ਆਪਦੇ ਤੇ ਕਿਉਂ ਨਾ ਲਾਈਏ, ਠੀਕ ਹੈ ਨਾ।
ਅੱਛਾ। ਬਾਈ।
ਤੇ ਲੱਗਿਆ ਸਾਰੇ ਯਾਰਾਂ ਦੋਸਤਾਂ ਨੇ ਵੀ ਸਲਾਹ ਦਿੱਤੀ ਵੀ ਤੇਰੀ ਆਵਾਜ਼ ਚੰਗੀ ਹੈ ਤੇ ਤੂੰ ਕਰ ਸਕਦਾ।
ਹੂੰ। ਹੂੰ।
ਤੇ ਉਹਨਾਂ ਦੀ ਹੱਲਾਸ਼ੇਰੀ ਨਾਲ ਫਿਰ ਮੈਂ ਸਭ ਤੋਂ ਪਹਿਲਾਂ ਘਰੋਂ ਇਜਾਜ਼ਤ ਲਈ ਆਪਦੇ, ਹੈ ਨਾ, ਜਿਹੜੇ ਲਾਈਫ ਪਾਰਟਨਰ ਹੁੰਦੇ ਨੇ, ਵਾਈਫ, ਬੱਚੇ, ਹੈ ਨਾ, ਤੇ ਭਰਾ, ਉਹਨਾਂ ਨੂੰ ਪੁੱਛਿਆ।
ਅੱਛਾ। ਹੂੰ ਹੂੰ। ਹੂੰ।
ਉਹ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਤਾਂ ਪੰਦਰਾਂ ਸਾਲ ਪਹਿਲਾਂ ਆ ਜਾਣਾ ਚਾਹੀਦਾ ਸੀ ਤੇ ਤੂੰ ਤਾਂ ਲੇਟ ਹੈ।
ਹੂੰ। ਅੱਛਾ।
ਤੇ ਇਜਾਜ਼ਤ ਲੈ ਕੇ ਫਿਰ ਆਪਾਂ ਸ਼ੁਰੂ ਕਰਤਾ
ਦੱਸੋ ਜੀ, ਤੁਹਾਨੂੰ ਇਹ ਜਿਹੜੀ ਲਿਖਣ ਦੀ ਪ੍ਰੇਰਨਾ, ਪਹਿਲਾਂ ਤੁਸੀਂ ਗੀਤਕਾਰੀ ਤੋਂ ਗਾਇਕੀ ਵੱਲ ਆਏ ਤੇ ਗੀਤਕਾਰੀ ਦੇ ਵਿੱਚ ਤੁਹਾਨੂੰ ਜਿਹੜੀ ਸੇਧ ਮਿਲੀ ਉਹ ਕਿਸ ਤਰ੍ਹਾਂ ਮਿਲੀ?
ਜੀ।
ਅਹ ਕਿਹਨੂੰ ਕਿਸੇ ਨੂੰ ਸੁਣਨ ਤੋਂ ਤੁਹਾਨੂੰ ਚੇਟਕ ਲੱਗੀ ਜਾਂ ਕਿਸੇ ਦੇ ਲਿਖਣ ਲਿਖਾਰੀ ਤੋਂ ਲੱਗੀ ਜਾਂ ਤੁਹਾਡਾ ਕੋਈ ਇਸ ਤਰ੍ਹਾਂ ਦਾ ਉਸਤਾਦ ਸੀ ਜਿਹਨੇ ਤੁਹਾਨੂੰ ਇਸ ਵੱਲ ਪ੍ਰੇਰਿਆ?
ਨਹੀਂ, ਫਿਲਹਾਲ ਜਿਹੜੇ ਕਹਿੰਦੇ ਨੇ ਆਫੀਸ਼ੀਅਲੀ ਮੇਰਾ ਕੋਈ ਉਸਤਾਦ ਨਹੀਂ ਇਸ ਲਾਈਨ 'ਚ।
ਅੱਛਾ।
ਲਿਖਣ ਦੇ ਵਿੱਚ ਮੈਂ ਆਪ ਹੀ ਝਰੀਟਦਾ ਰਿਹਾ ਤੇ ਸਿੱਧਾ ਹੁੰਦਾ ਗਿਆ। ਤੇ ਵੈਸੇ ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ।
ਹੂੰ।
ਜਦੋਂ ਮੈਂ ਇੰਡੀਆ ਹੁੰਦਾ ਸੀ, ਮੇਰੇ ਕੋਲੇ ਤਿੰਨ ਅਖਬਾਰ ਡੇਲੀ ਆਉਂਦੇ ਸੀ।
ਅੱਛਾ।
ਹਾਂ, ਮੈਂ ਦੋ ਤਿੰਨ ਸਾਲ ਇਹ ਰਾ ਮਤਲਬ ਇਹ ਰੁਝਾਨ ਰੱਖਿਆ।
ਹੂੰ।
ਦੋ ਤਿੰਨ ਅਖਬਾਰ, ਮੇਰਾ ਭ- ਛੋਟਾ ਭਰਾ ਬਲਵਿੰਦਰ, ਉਹ ਜਗਬਾਣੀ ਅਖਬਾਰ ਦਾ ਪੱਤਰਕਾਰ ਹੁੰਦਾ ਸੀ। ਇੱਕ ਅਖਬਾਰ ਤਾਂ ਸਾਡੇ ਘਰੇ ਫਰੀ ਆਉਂਦਾ ਸੀ ਤੇ ਇੱਕ ਨਵਾਂ ਜ਼ਮਾਨਾ ਅਖਬਾਰ, ਉਹਦੇ ਵਿੱਚ ਬੜਾ ਮਟੀਰੀਅਲ ਮਿਲਦਾ ਸੀ ਪੜ੍ਹਨ ਨੂੰ, ਮੈਂ ਉਹ ਪੜ੍ਹਦਾ ਸੀ।
ਅੱਛਾ। ਹੂੰ। ਅੱਛਾ।
ਤੇ ਹੋਰ ਇੱਕ ਦੋ ਅਖਬਾਰ ਜਿਹੜੇ ਹੁੰਦੇ ਹਨ, ਮੈਂ ਤਿੰਨ ਕੁ ਅਖਬਾਰ ਡੇਲੀ ਦੇ ਮਤਲਬ ਪੜ੍ਹ ਹੀ ਲੈਂਦਾ ਸੀ। ਬਾਕੀ ਕਿਤਾਬਾਂ, ਮੇਰੀ ਲਾਇਬ੍ਰੇਰੀ ਛੋਟੀ ਜਿਹੀ ਮੇਰੇ ਘਰੇ।
ਤੇ ਉਹ ਕਿੰਨੀ ਉਮਰ ਸੀ ਜਦੋਂ ਪਹਿਲਾ ਗੀਤ ਲਿਖਿਆ?
ਨੌਵੀਂ ਚ ਪੜ੍ਹਦਾ ਸੀ, ਦੇਖ ਲਓ ਤੁਸੀਂ, ਮੇਰੀ ਉਦੋਂ ਉਮਰ ਹੈਗੀ ਸੀ ਵੀਹ ਅਠਾਰਾਂ ਵੀਹ ਕੁ ਸਾਲ ਦੀ ਉਮਰ।
ਤੇ ਰਿਕਾਰਡ ਜਿਹੜਾ ਆ ਕੇ ਗੀਤ ਹੋਇਆ ਉਹ ਕਿੰਨੇ ਕੁ ਸਾਲਾਂ ਬਾਅਦ ਹੋਇਆ? ਪਹਿਲਾਂ ਗੀਤ ਕੁਛ ਇਸ ਤਰ੍ਹਾਂ ਦੇ ਵੀ ਹੋਣੇ ਆ ਜਿਹੜੇ ਨਹੀਂ ਰਿਕਾਰਡ ਹੋਏ, ਨਾ ਕਿਤੇ ਛਪੇ, ਉਹ ਉਸ ਤਰ੍ਹਾਂ ਹੀ ਪਏ ਰਹੇ।
ਪਏ ਆ ਜੀ। ਬੇਸਿਕਲੀ ਮੇਰੇ ਨਾ ਲੋਕ ਤੱਥ ਜਿਵੇਂ ਢਾਡੀ ਰੰਗ, ਕਵੀਸ਼ਰੀ, ਮੈਂ ਇਹਨਾਂ ਦੇ ਵੀ ਹੱਥ ਅਜਮਾਉਂਦਾ ਰਹਿੰਦਾ, ਉਹ ਨਹੀਂ ਰਿਕਾਰਡ ਹੋਏ।
ਹੂੰ
ਤੇ ਬਾਕੀ ਜਿਹੜੇ ਡੂਇਟ ਹੋ ਗਏ ਹਨਾ ਜਾਂ ਸੋਲੋ ਹੋ ਗਏ ਤੇ ਲੋਕ ਤੱਥ ਵਗੈਰਾ, ਉਹ ਹੋਏ ਹੋਏ ਆ।
ਹੂੰ
ਹਾਂਜੀ,
ਕਿੰਨੇ ਕੁ ਗੀਤ ਤੁਹਾਡੇ ਹੁਣ ਤੱਕ ਰਿਕਾਰਡ ਹੋਏ ਆ ਦੂਸਰੇ ਗਾਇਕਾਂ ਦੀ ਆਵਾਜ਼ ਦੇ ਵਿੱਚ?
ਜ਼ਿਆਦਾ ਨਹੀਂ ਹੋਏ, ਹਾਂ, ਦਸ ਤੋਂ ਪੰਦਰਾਂ ਕੁ ਗੀਤ ਗਾਣੇ ਰਿਕਾਰਡ ਹੋਏ।
ਦਸ ਤੋਂ ਪੰਦਰਾਂ ਗੀਤ।
ਹਾਂਜੀ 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 ਹਾਂਜੀ
ਅੱਛਾ, ਉਹਨਾਂ ਦੇ ਵਿੱਚੋਂ ਜਿਹੜਾ ਤੁਹਾਡਾ ਹਿੱਟ ਗੀਤ ਕਿਹੜੇ ਕਿਹੜੇ ਨੇ? ਇੱਕ ਤਾਂ ਸਰਪੰਚੀ ਵੀ ਹਿੱਟ ਰਿਹਾ
ਸਰਪੰਚੀ, ਹਾਂਜੀ ਹਾਂਜੀ।
ਤੇ ਉਸ
ਬਾਕੀ ਉਹ ਉਦੋਂ ਉਦੋਂ ਜ਼ਮਾਨੇ ਦਾ ਕਰਮਜੀਤ ਰੰਧਾਵਾ, ਉਹ ਗਾਣੇ ਮੇਰੀ ਈ ਟੀ ਸੀ ਤੇ ਚੱਲਦੇ ਰਹੇ।
ਉਹ ਗਾਣਾ ਵੀ ਹਿੱਟ ਸੀ ਕਰਮਜੀਤ ਦਾ।
ਹਾਂਜੀ ਹਾਂਜੀ ਤੇ ਵਧੀਆ ਸੀਗੇ।
ਹਾਂ, ਅੱਛਾ
ਹੁਣ ਮੇਰਾ ਮੈਂ ਡਿਊਟੀ ਡਿਊਟ ਵੱਲ ਆਇਆ
ਅੱਛਾ। ਹੁਣ ਤੁਹਾਡੀ ਇਹ ਜਿਹੜੀ ਪਹਿਲਾਂ ਜਦੋਂ ਤੁਸੀਂ ਗਾਇਕੀ ਵੱਲ ਆਏ ਹੋ ਤਾਂ ਆ ਕੇ ਤੁਸੀਂ ਜਿਹੜੀ ਐਂਟਰੀ ਮਾਰੀ ਆ ਉਹ ਐਜ ਏ ਡਿਊਟਰ ਮਾਰੀ ਆ ਐਂਟਰੀ।
ਜੀ।
ਤੇ ਡਿਊਟਰ ਦੇ, ਅੱਛਾ, ਡਿਊਟਰ ਦੇ ਵਿੱਚ ਜਿਹੜਾ ਤੁਹਾਡਾ ਪਹਿਲਾ ਗੀਤ ਹੈ, ਅਹ ਕਿੰਨੇ ਗਾਣੇ ਰਿਕਾਰਡ ਹੋਏ ਐਜ ਏ ਡਿਊਟਰ ਤੁਸੀਂ ਕਰਵਾਏ,
ਡਿਊਟਰ, ਹਾਂਜੀ, ਮੈਨੂੰ ਸ਼ੌਕ ਡਿਊਟ ਦਾ। ਹਾਂਜੀ, ਗਾਣੇ ਮੇਰੇ ਤਿੰਨ ਰਿਕਾਰਡ ਹੋਏ ਪਏ ਆ। ਵੈਸੇ ਪਹਿਲਾ ਗਾਣਾ ਮੈਂ ਛੱਡ ਚੁੱਕਿਆ।
ਉਹ ਰਿਲੀਜ਼ ਕੀਤਾ?
ਹਾਂਜੀ, ਰਿਲੀਜ਼ ਕਰਤਾ ਤਾਂ ਕੈਨੇਡਾ ਵਰਸਸ ਪਿੰਡ, ਉਹਦੇ ਵਿੱਚ ਜਿਹੜੀ ਫੀਚਰਿੰਗ ਆ ਉਹ ਮੇਰੇ ਨਾਲ ਜਿਹੜੀ ਕੁੜੀ ਡੂਇਟ ਕਰਦੀ ਹੈ ਸਿਮਰਨ ਸਹੋਤਾ ਜੀ, ਤੇ ਉਹ ਉਹਨਾਂ ਨੇ ਮਾਡਲਿੰਗ ਕੀਤੀ ਹੈ, ਅਸੀਂ ਦੋਵੇਂ ਹੀ ਆ।
ਹਾਂ ਹਾਂ, ਅੱਛਾ, ਹਾਂ,
ਤੇ ਜਿਹੜੀ ਵੋਕਲ ਹੈ ਉਹ ਹੈਗੀ ਹੈ ਮੋਨਿਕਾ ਸੰਧੂ ਜੀ ਨੇ ਬਠਿੰਡਾ ਤੋਂ।
ਅੱਛਾ, ਠੀਕ ਹੈ,
ਤੇ ਅਗਲੇ ਜਿਹੜੇ ਮੇਰੇ ਗਾਣੇ ਆ ਰਹੇ ਉਹ ਸਿਮਰਨ ਸਿਮਰਨ ਸਹੋਤਾ ਜੀ ਨਾਲ ਹੀ ਨੇ।
ਓਕੇ।
ਹਾਂਜੀ
ਤੇ ਉਹ ਜਿਹੜਾ ਗਾਣਾ ਤੁਹਾਡਾ ਹੈਗਾ ਕੈਨੇਡਾ ਵਰਸਸ ਪਿੰਡ, ਉਹਦੇ ਦੋ ਬੋਲ।
ਜੀ ਜੀ।
ਹਾਂ,
ਉਹ ਕੈਨੇਡਾ ਦੀ ਲਾਈਫ ਤੇ ਹੀ ਆ ਜੀ। ਜਦੋਂ ਵਾਹਵਾ ਕਹਿੰਦੇ ਹੁੰਦੇ, ਜਦੋਂ ਵਾਹਵਾ ਟਾਈਮ ਹੋ ਜੇ ਆ ਕੇ ਆਇਆਂ ਨੂੰ, ਤੇ ਇੱਕ ਕਹਾਵਤ ਹੈ ਵੀ ਜਦੋਂ ਬੰਦਾ ਸੌਂਦਾ ਉਦੋਂ ਸੁਪਨਾ ਪੰਜਾਬ ਦਾ ਆਉਂਦਾ, ਕੈਨੇਡਾ 'ਚ ਨਹੀਂ ਆਉਂਦਾ, ਹਨਾ।
ਹੂੰ ਹੂੰ
ਤੇ ਉਹਨਾਂ ਗੱਲਾਂ ਨੂੰ ਸੁਣ ਕੇ ਮਤਲਬ ਉਹ ਉੱਦਾਂ ਦੀ ਆਪਾਂ ਪੇਸ਼ਕਾਰੀ ਕੀਤੀ, ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਤੇ ਉਹਦੇ ਬੋਲ ਨੇ ਤੇ ਹਸਬੈਂਡ ਵਾਈਫ ਗੱਲਬਾਤ ਕਰ ਰਹੇ ਨੇ।
ਹੂੰ
ਕਹਿੰਦੀ ਆ, ਹਸਬੈਂਡ ਕਹਿੰਦਾ ਕਿ ਉਹ ਗੱਲ ਮੰਨੇ ਜੇ ਮੇਰੀ ਮੈਂ ਆਖਾਂ ਇੱਕ ਬੱਲੀਏ ਨੀ, ਛੱਡ ਕੈਨੇਡਾ ਦਾ ਖਹਿੜਾ ਹੁਣ ਪਿੰਡ ਨੂੰ ਚੱਲੀਏ ਨੀ, ਤੂੰ ਨਾਲ ਲਿਆਈ ਮੈਨੂੰ ਆਈ ਸਟੱਡੀ ਵੀਜ਼ੇ ਤੇ, ਫ੍ਰੀ ਮਾਈਂਡ ਜੇ ਜੱਟ ਤੇ ਜ਼ਿੰਮੇਵਾਰੀ ਪੈ ਗਈ ਨੀ, ਹੁਣ ਤੂੰ ਵੇਚਦੀ ਪੀਜ਼ੇ ਤੇ ਜੱਟ ਰਹਿੰਦਾ ਸ਼ਿਫਟਾਂ ਤੇ, ਪਿੰਡ ਸਾਡੀ ਸਰਦਾਰੀ ਇੱਥੇ ਫੀਲਿੰਗ ਰਹਿ ਗਈ ਨੀ, ਤੂੰ ਵੇਚਦੀ ਪੀਜ਼ੇ ਤੇ ਜੱਟ ਰਹਿੰਦਾ ਸ਼ਿਫਟਾਂ ਤੇ, ਪਿੰਡ ਸਾਡੀ ਸਰਦਾਰੀ ਇੱਥੇ ਫੀਲਿੰਗ ਰਹਿ ਗਈ ਨੀ।
ਹੂੰ
ਤੇ ਉਹ ਬੀਬੀ ਕਹਿੰਦੀ ਆ।
ਇਹ ਜਿਹੜਾ ਗੀਤ ਹੈ ਇਹ ਤੁਹਾਡਾ ਆਪਦਾ ਹੀ ਇਹ ਲਿਖਿਆ?
ਹਾਂਜੀ ਜੀ, ਹਾਂਜੀ, ਮੈਂ ਆਪ ਆਪ ਦੀ ਲਿਖਿਆ,
ਜਿਹੜੇ ਦੂਜੇ ਦੋ ਗੀਤ ਹੋਰ ਰਿਕਾਰਡ ਹੋਏ ਆ ਹੁਣ ਤੁਸੀਂ ਰਿਲੀਜ਼ ਕਰਨੇ ਆਗੇ, ਤੇ ਉਹ ਵੀ ਤੁਹਾਡੀ ਲਿਖੇ ਹੋਏ?
ਉਹ ਵੀ ਮੇਰੇ ਆਪਣੇ ਲਿਖੇ। ਹਾਂਜੀ, ਉਹ ਵੀ ਮੇਰੇ ਆਪਣੇ ਲਿਖੇ ਹੋਏ।
ਅਸੀਂ ਇੱਥੇ ਪ੍ਰਵਾਸ ਕਦੋਂ ਕੀਤਾ ਆ ਕੇ ਕੈਨੇਡਾ?
ਮੈਂ ਦੋ ਹਜ਼ਾਰ ਅਠਾਰਾਂ ਚ ਆਇਆ ਸੀ।
ਅੱਛਾ, ਤੇ ਤੁਸੀਂ ਇੱਥੋਂ ਦੀ ਜਿਹੜੀ ਗਾਇਕੀ ਹੈ ਤੇ ਉੱਥੇ ਸਾਡੇ ਪੰਜਾਬ ਦੇ ਵਿੱਚ ਜਿਹੜੀ ਗਾਇਕੀ, ਉੱਥੋਂ ਦਾ ਜਿਹੜਾ ਪਲੇਟਫਾਰਮ ਉਹਨਾਂ ਨੂੰ ਮੁਹੱਈਆ ਹੁੰਦਾ, ਉੱਥੇ ਵਧੀਆ ਜਾਂ ਇੱਥੇ ਵਧੀਆ ਲੱਗਦਾ?
ਹਾਂਜੀ ਹਾਂਜੀ ਜੀ ਜੀ ਜੀ, ਦੇਖੋ, ਉੱਥੇ ਥੋੜ੍ਹਾ ਨਾ ਸਾਧਨਾਂ ਦੀ ਘਾਟ ਹੈ, ਇੱਥੇ ਬੰਦੇ ਕੋਲ ਕੰਮ ਹੁੰਦਾ ਹੈ, ਕੰਮ ਹੁੰਦਾ ਤੇ ਕੰਮ ਆਪਣੇ ਜੋਗਾ ਉਹ ਕਰ ਲੈਂਦਾ ਤੇ ਬਾਕੀ ਮੈਨੂੰ ਤਾਂ ਇਹ ਲੱਗਦਾ ਵੀ ਜਿੱਦਾਂ ਇੱਥੇ ਮੇਲੇ ਹੁੰਦੇ ਆ ਹਨਾ, ਤੇ ਪੰਜਾਬੀ ਸਾਡੇ ਇੱਥੇ ਪਹੁੰਚ ਗਏ ਆ, ਸੁਣਨ ਵਾਲੇ ਸਰੋਤੇ ਮੈਨੂੰ ਲੱਗਦਾ ਉਰੇ ਜ਼ਿਆਦਾ ਹੋ ਗਏ ਹੁਣ, ਪੰਜਾਬ 'ਚ ਘੱਟ ਰਹਿ ਗਏ।
ਹੂੰ। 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 ਹਾਂਜੀ ਅੱਛਾ।
ਹੈਂਜੀ, ਕਿਉਂਕਿ ਮੇਲਿਆਂ 'ਚ ਕੱਲ੍ਹ ਜਿਹੜਾ ਐਡਮਿੰਟਨ ਦੇ ਵਿੱਚ ਮੇਲਾ ਹੋਇਆ, ਭਾਜੀ ਉਪਿੰਦਰ ਮਠਾੜੂ ਜੀ ਤੇ ਕੁਲਵੀਰ ਉੱਪਲ ਜੀ, ਲਾਡੀ ਸੂਸਾਂ ਵਾਲਾ ਜੀ, ਉਹਨਾਂ ਦੀ ਸਾਰੀ ਟੀਮ ਨੇ ਇੰਨਾ ਮਤਲਬ ਜਿਹੜਾ ਉਦਮ ਕਰਕੇ ਤੇਰ੍ਹਵਾਂ ਮੇਲਾ ਕਰਾਇਆ ਤੇ ਪੰਜਾਬੀਆਂ ਦੀ ਉੱਥੇ ਜਿਹੜੀ ਬਹੁਤਾਤ ਸੀ, ਜਿੰਨਾ ਇਕੱਠ ਸੀ, ਉਹ ਤੋਂ ਮਤਲਬ ਇੰਨਾ ਪਿਆਰ ਮਿਲਦਾ ਪੰਜਾਬੀ ਨੂੰ, ਗਾਇਕਾਂ ਨੂੰ, ਗੀਤਾਂ ਨੂੰ, ਤੇ ਮੈਨੂੰ ਲੱਗਦਾ ਵੀ ਇੱਥੇ ਹੁਣ ਜ਼ਿਆਦਾ ਪ੍ਰਫੁੱਲਤ ਹੋ ਰਹੀ ਹੈ ਪੰਜਾਬੀ।
ਹਾਂ। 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 ਹੂੰ। ਹੂੰ। sukh dhaliwal, ਜਿਨ੍ਹਾਂ ਨੇ ਕਿ ਪੰਜਾਬੀ ਗਾਇਕੀ ਦੇ ਖੇਤਰ ਵਿੱਚ ਨਵਾਂ ਪੈਰ ਰੱਖਿਆ, ਅਗਲੇ ਗੀਤਾਂ ਦੇ ਰਾਹੀਂ ਇੱਕ ਵੱਖਰੇ ਰੂਪ ਦੇ ਵਿੱਚ, ਇੱਕ ਵੱਖਰੇ ਅੰਦਾਜ਼ ਦੇ ਨਾਲ ਤੁਹਾਡੇ ਸਨਮੁਖ ਹੋਣਗੇ। ਅਹ ਗੀਤ ਦਾ ਕੋਈ ਟਾਈਟਲ ਫਾਈਨਲ ਕੀਤਾ ਕਿ ਨਹੀਂ ਅਜੇ ਕੀਤਾ ਅਗਲੇ ਦਾ?
ਆ ਅਗਲਾ ਗਾਣਾ ਮੇਰਾ ਇੱਕ ਨਾਇਗਰਾ ਫਾਲ, ਦੂਜਾ ਹੈਗਾ ਡਿਫੈਂਡਰ।
ਅੱਛਾ, ਨਿਆਗਰਾ ਫਾਲ ਤੇ ਡਿਫੈਂਡਰ ਨਵੇਂ ਉਹਨਾਂ ਦੇ ਗਾਣੇ ਰਿਕਾਰਡ ਹੋਏ ਪਏ ਆ, ਉਹ ਆ ਰਹੇ ਨੇ। ਦੋਨਾਂ ਦੇ ਵਿੱਚ ਕੈਨੇਡਾ ਦੀ ਲਾਈਫ ਦਾ, ਇੱਥੋਂ ਦੀ ਜ਼ਿੰਦਗੀ ਦਾ, ਇੱਥੋਂ ਦੇ ਰਹਿਣ ਸਹਿਣ ਦਾ ਜ਼ਿਕਰ ਹੋਏਗਾ, ਉਹ ਤੁਹਾਡੀਆਂ ਜਿਹੜੇ ਨੌਜਵਾਨ ਵਰਗ ਹੈ ਉਹਨਾਂ ਦੀਆਂ ਭਾਵਨਾਵਾਂ ਦਾ ਜ਼ਿਕਰ ਹੋਏਗਾ। ਤੁਹਾਡਾ ਸਾਰਿਆਂ ਦਾ punjabiculturechannel ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ sukh dhaliwal ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।